ਜਿੱਥੇ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਵੈਦ ਬਲਜਿੰਦਰ ਸਿੰਘ ਹੋਣਾ ਨਾਲ, ਜਿਹੜੇ ਤੁਹਾਨੂੰ ਚੇਂਜ ਹੋ ਰਹੇ ਮੌਸਮ ਦੇ ਨਾਲ ਵੱਧਦੀਆਂ ਬਿਮਾਰੀਆਂ ਬਾਰੇ ਜਾਣਕਾਰੀ ਦੇਣਗੇ।
ਆਯੁਰਵੇਦ ਦੇ ਵਿੱਚ ਜਿਵੇਂ ਕਿ ਤਿੰਨ ਦੋਸ਼ ਦੱਸੇ ਗਏ ਹਨ, ਵਾਤ, ਪਿੱਤ, ਕਫ, ਤੇ ਅੱਜ ਆਪਾਂ ਕਫ ਦੋਸ਼ਾਂ ਤੇ ਗੱਲ ਕਰਨ ਜਾ ਰਹੇ ਹਾਂ।
ਵੈਸੇ ਇੱਕ ਗੱਲ ਹੋਰ, ਕਫ ਦੋਸ਼ ਦੇ ਵਿੱਚ ਕਿਹੜੇ-ਕਿਹੜੇ ਰੋਗ ਹੋਰ ਆਉਂਦੇ ਨੇ?
ਸਰ, ਕਫ ਰੋਗ, ਕਫ ਦੋਸ਼ ਦੇ ਵਿੱਚ ਦਮਾ, ਅਸਥਮਾ, ਨਜ਼ਲਾ, ਜ਼ੁਕਾਮ, ਛਿੱਕਾਂ, ਸਿਰ ਦਾ ਭਾਰੀ ਭਾਰੀ ਰਹਿਣਾ, ਦਿਮਾਗ ਵਿੱਚ ਇੱਦਾਂ ਲੱਗਣਾ ਜਿਵੇਂ ਕਿ ਰੇਸ਼ਾ ਡਿੱਗ ਰਹੀ ਹੈ, ਕੰਨਾਂ ਚੋਂ ਪਾਣੀ ਦਾ ਵਗਣਾ, ਛਾਤੀ ਦਾ ਭਾਰੀਪਨ, ਇੱਦਾਂ ਲੱਗਣਾ ਜਿਵੇਂ ਕਿ ਛਾਤੀ ਵਿੱਚੋਂ ਛਾਂ ਛਾਂ ਦੀ ਆਵਾਜ਼ ਆ ਰਹੀ ਹੈ।
ਤੁਸੀਂ ਹੁਣ ਲੋਕਾਂ ਲਈ ਕੀ ਵਰਦਾਨ ਲੈ ਕੇ ਆਏ ਹੋ ਜਿਹੜਾ ਇਹਨਾਂ ਕਫ ਦੋਸ਼ਾਂ ਤੋਂ ਆਪਾਂ ਬਚ ਸਕੀਏ?
ਸਰ, ਅਸੀਂ ਲੈ ਕੇ ਆਏ ਹਾਂ ਨਾਸਿਕਾ, ਪੰਚਕਰਮਾ ਤੇ ਅਰੋਗਿਆ ਅਵਲੇਹ। ਜਿਵੇਂ ਕਿ ਆਯੁਰਵੇਦ ਵਿੱਚ ਪੰਚਕਰਮ ਦੱਸੇ ਗਏ ਹਨ ਜੋ ਕਿ ਸਾਡੀ ਸਰੀਰ ਦੀ ਸ਼ੁੱਧੀ ਕਰਦੇ ਹਨ। ਨਸੇ ਕਰਮਾ ਉਹਨਾਂ ਵਿੱਚੋਂ ਇੱਕ ਹੈ ਜੋ ਕਿ ਸਾਡੇ ਸਾਰੇ ਕਫ ਰੋਗਾਂ ਨੂੰ ਸਮਾਪਤ ਕਰਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਕਰਮਜੀਤ ਸਿੰਘ ਸੋਢੀ। ਅੱਜ ਅਸੀਂ ਪਹੁੰਚੇ ਹਾਂ ਜੀ Dass Naturopathy and Yoga Centre Phagwara ਵਿਖੇ, ਜਿੱਥੇ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਵੈਦ ਬਲਜਿੰਦਰ ਸਿੰਘ ਹੋਣਾ ਨਾਲ, ਜਿਹੜੇ ਤੁਹਾਨੂੰ ਚੇਂਜ ਹੋ ਰਹੇ ਮੌਸਮ ਦੇ ਨਾਲ ਵੱਧਦੀਆਂ ਬਿਮਾਰੀਆਂ ਬਾਰੇ ਜਾਣਕਾਰੀ ਦੇਣਗੇ। ਵੈਦ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਕਲੀਨਿਕ ਤੇ ਆਉਣ ਲਈ। ਆਯੁਰਵੇਦ ਦੇ ਵਿੱਚ ਜਿਵੇਂ ਕਿ ਤਿੰਨ ਦੋਸ਼ ਦੱਸੇ ਗਏ ਹਨ, ਵਾਤ, ਪਿੱਤ, ਕਫ, ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਫ ਦੋਸ਼ਾਂ ਤੇ।
ਵੈਦ ਸਾਹਿਬ, ਇੱਕ ਗੱਲ ਹੋਰ, ਕਫ ਦੋਸ਼ ਦੇ ਵਿੱਚ ਕਿਹੜੇ-ਕਿਹੜੇ ਰੋਗ ਹੋਰ ਆਉਂਦੇ ਨੇ?
ਸਰ, ਕਫ ਰੋਗ, ਕਫ ਦੋਸ਼ ਦੇ ਵਿੱਚ ਦਮਾ, ਅਸਥਮਾ, ਨਜ਼ਲਾ, ਜ਼ੁਕਾਮ, ਛਿੱਕਾਂ, ਸਿਰ ਦਾ ਭਾਰੀ ਭਾਰੀ ਰਹਿਣਾ, ਦਿਮਾਗ ਵਿੱਚ ਇੱਦਾਂ ਲੱਗਣਾ ਜਿਵੇਂ ਕਿ ਰੇਸ਼ਾ ਡਿੱਗ ਰਹੀ ਹੈ, ਕੰਨਾਂ ਚੋਂ ਪਾਣੀ ਦਾ ਵਗਣਾ, ਛਾਤੀ ਦਾ ਭਾਰੀਪਨ, ਇੱਦਾਂ ਲੱਗਣਾ ਜਿਵੇਂ ਕਿ ਛਾਤੀ ਵਿੱਚੋਂ ਛਾਂ ਛਾਂ ਦੀ ਆਵਾਜ਼ ਆ ਰਹੀ ਹੈ। ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹਨ, ਜਿਵੇਂ ਕਿ ਨੱਕ ਦੀ ਹੱਡੀ ਦਾ ਵੱਧ ਜਾਣਾ, ਨੱਕ ਦਾ ਮਾਸ ਵੱਧ ਜਾਣਾ, ਨੱਕ ਦੀ ਹੱਡੀ ਦਾ ਟੇਢਾ ਹੋ ਜਾਣਾ, ਸਾਈਨਸ ਦੀ ਪ੍ਰੋਬਲਮ ਆ ਜਾਂਦੀ ਆ, ਤੇ ਅੱਖਾਂ ਦਾ ਲਾਲ ਰਹਿਣਾ, ਨੀਂਦ ਨਾ ਆਉਣਾ, ਤੇ ਉਮਰ ਆਪਣੇ ਵਾਲਾਂ ਦਾ ਸਫੇਦ ਹੋ ਜਾਣਾ ਉਮਰ ਤੋਂ ਪਹਿਲਾਂ, ਇੱਦਾਂ ਦੀਆਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਹਨ ਜੋ ਕਿ ਕਫ ਦੋਸ਼ ਦੇ ਵਿੱਚ ਆਉਂਦੀਆਂ ਹਨ।
ਜੀ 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 ਅੱਛਾ ਵੈਦ ਸਾਹਿਬ, ਇੱਕ ਗੱਲ ਹੋਰ, ਦਮੇ ਅਸਥਮੇ ਵਿੱਚ ਜਾਂ ਕਫ ਦੋਸ਼ਾਂ ਦੇ ਵਿੱਚ ਆਪਾਂ ਨੂੰ ਕਿਹੜੇ-ਕਿਹੜੇ ਲੱਛਣ ਦਿਖਦੇ ਨੇ ਵੀ ਆਪਾਂ ਨੂੰ ਜਿਸ ਤੋਂ ਅੰਦਾਜ਼ਾ ਹੋ ਜਾਂਦਾ ਕਿ ਵਾਕਈ ਇਹ ਪ੍ਰੋਬਲਮ ਸ਼ੁਰੂ ਹੋ ਚੁੱਕੀ ਹੈ?
ਸਰ, ਇਹਦੇ ਵਿੱਚ ਹੁੰਦਾ ਕਿ ਸਾਹ ਦਾ ਫੁੱਲਣਾ, ਸਾਹ ਫੁੱਲਣ ਲੱਗ ਜਾਂਦਾ। ਆਪਾਂ ਥੋੜ੍ਹੀ ਦੇਰ ਚੱਲਦੇ ਹਾਂ, ਉਹਦੇ ਵਿੱਚ ਆਪਾਂ ਨੂੰ ਇੱਦਾਂ ਲੱਗਣਾ ਜਿੱਦਾਂ ਆਪਾਂ ਨੂੰ ਬਹੁਤ ਜ਼ਿਆਦਾ ਸਾਹ ਚੜ੍ਹ ਚੁੱਕਾ ਹੈ, ਠੀਕ ਆ। ਆਪਣੀ ਛਾਤੀ ਦਾ ਭਾਰੀਪਨ, ਛਾਤੀ ਭਾਰੀ ਰਹਿਣ ਲੱਗ ਜਾਂਦੀ ਆ ਤੇ ਆਕਸੀਜਨ ਲੈਵਲ ਘੱਟ ਜਾਂਦਾ, ਕਿਉਂਕਿ ਆਪਣੀ ਜਿਹੜੀ ਆਕਸੀਜਨ ਲੈਵਲ ਦੀ ਜਿਹੜੀ ਪਾਈਪ ਹੁੰਦੀ ਆ ਉਹਦੇ ਵਿੱਚ ਕਫ ਜਮ੍ਹਾਂ ਹੋ ਜਾਂਦਾ ਹੈ, ਜਿਹਦੇ ਕਰਕੇ ਆਪਣੀ ਛਾਤੀ ਭਾਰੀ ਰਹਿੰਦੀ ਹੈ ਤੇ ਆਕਸੀਜਨ ਲੈਵਲ ਘੱਟ ਜਾਂਦਾ ਤੇ ਆਪਣੀ ਬੋਡੀ ਨੀਲੀ ਪੈਣ ਲੱਗ ਜਾਂਦੀ ਹੈ।
ਜੀ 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 ਵੈਦ ਸਾਹਿਬ, ਬਹੁਤ ਸੋਹਣੀ ਜਾਣਕਾਰੀ ਦਿੱਤੀ ਤੁਸੀਂ ਸਾਡੇ ਚੈਨਲ ਨੂੰ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਾਂਗਾ, ਇਸ ਚੀਜ਼ ਤੋਂ ਆਪਾਂ ਪਰਹੇਜ਼ ਕਿਵੇਂ ਕਰ ਸਕਦੇ ਹਾਂ ਕਫ ਦੋਸ਼ ਤੋਂ?
ਸਰ, ਇਹਦੇ ਵਿੱਚ ਪਰਹੇਜ਼ ਇਹ ਹੁੰਦੇ ਆ ਕਿ ਆਪਾਂ ਜਿਹੜੀ ਕਫ ਵਰਧਕ ਚੀਜ਼ਾਂ ਆ, ਉਹ ਯੂਜ਼ ਨਹੀਂ ਕਰਨੀਆਂ, ਜਿਵੇਂ ਕਿ ਫਰਿੱਜ 'ਚੋਂ ਜਾ ਕੇ ਪਾਣੀ ਕੱਢ ਕੇ ਇੱਕਦਮ ਨਹੀਂ ਪੀਣਾ, ਠੀਕ ਹੈ ਜੀ। ਰਾਤ ਨੂੰ ਦਹੀਂ, ਲੱਸੀ ਦਾ ਸੇਵਨ ਨਹੀਂ ਕਰਨਾ ਤੇ ਜਿਹੜੇ ਕਫ ਵਰਧਕ ਜਿਹੜੀਆਂ ਵੀ ਠੰਡੀ ਤਸੀਰ ਦੀਆਂ ਚੀਜ਼ਾਂ ਆਉਂਦੀਆਂ, ਆਪਾਂ ਯੂਜ਼ ਨਹੀਂ ਕਰਨੀਆਂ। ਠੰਡੇ ਮੌਸਮ ਤੋਂ ਆਪਣਾ ਬਚਾਅ ਰੱਖਣਾ ਹੈ।
ਜੀ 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 ਚਲੋ, ਇਹਦੇ ਨਾਲ ਹੁਣ ਤੁਸੀਂ ਇੱਕ ਚੀਜ਼ ਹੋਰ, ਆਹ ਚੀਜ਼ਾਂ ਬਹੁਤ ਲੋਕਾਂ ਦੇ ਗਿਆਨ ਲਈ ਤੁਸੀਂ ਦੱਸੀਆਂ ਨੇ, ਲੋਕਾਂ ਨੂੰ ਸਮਝਾਈਆਂ ਨੇ। ਤੁਸੀਂ ਹੁਣ ਲੋਕਾਂ ਲਈ ਕੀ ਵਰਦਾਨ ਲੈ ਕੇ ਆ ਰਹੇ ਹੋ ਜਿਹੜਾ ਇਹਨਾਂ ਕਫ ਦੋਸ਼ਾਂ ਤੋਂ ਆਪਾਂ ਬਚ ਸਕੀਏ?
ਸਰ, ਅਸੀਂ ਲੈ ਕੇ ਆਏ ਹਾਂ ਨਾਸਿਕਾ ਪੰਚਕਰਮਾ ਤੇ ਅਰੋਗਿਆ ਅਵਲੇਹ। ਇਹ ਦੋਨਾਂ ਮੈਡੀਸਨ ਦਾ ਅਸੀਂ ਕੰਬੋ ਲੈ ਕੇ ਆਏ ਹਾਂ, ਜੋ ਕਿ ਤੁਹਾਡੀਆਂ ਸੰਪੂਰਨ ਕਫ ਰੋਗਾਂ ਨੂੰ ਸਮਾਪਤ ਕਰਦਾ ਹੈ। ਜਿਵੇਂ ਕਿ ਆਯੁਰਵੇਦ ਵਿੱਚ ਪੰਚਕਰਮ ਦੱਸੇ ਗਏ ਹਨ, ਜੋ ਕਿ ਸਾਡੀ ਸਰੀਰ ਦੀ ਸ਼ੁੱਧੀ ਕਰਦੇ ਹਨ। ਨਸੇ ਕਰਮਾ ਉਹਨਾਂ ਵਿੱਚੋਂ ਇੱਕ ਹੈ, ਜੋ ਕਿ ਸਾਡੇ ਸਾਰੇ ਕਫ ਰੋਗਾਂ ਨੂੰ ਸਮਾਪਤ ਕਰਦਾ ਹੈ, ਜਿਵੇਂ ਕਿ ਸਿਰ ਦਰਦ ਰਹਿਣਾ, ਮਾਈਗ੍ਰੇਨ, ਸਿਰ ਦਾ ਭਾਰੀ ਰਹਿਣਾ, ਨੱਕ ਦੀ ਹੱਡੀ ਵੱਧ ਜਾਣਾ, ਸਲੀਪ ਐਪਨੀਆ, ਛਿੱਕਾਂ ਦਾ ਜ਼ਿਆਦਾ ਆਉਣਾ, ਖਰਾਟੇ ਆਉਣਾ, ਇਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਨੂੰ ਸਾਡੀ ਨਾਸਿਕਾ ਪੰਚਕਰਮਾ ਸੰਪੂਰਨ ਤੌਰ ਤੇ ਖਤਮ ਕਰਨ ਦੀ ਸ਼ਮਤਾ ਰੱਖਦਾ ਹੈ। ਇਸੇ ਤਰ੍ਹਾਂ ਸਾਡੀ ਅਰੋਗਿਆ ਅਵਲੇਹ, ਜੋ ਕਿ ਦਮਾ, ਅਸਥਮਾ, ਖਾਂਸੀ, ਰੇਸ਼ਾ, ਟੀਬੀ, ਨਮੂਨੀਆ ਆਦਿ ਦੀ ਬਿਮਾਰੀਆਂ ਨੂੰ ਜੜੋਂ ਸਮਾਪਤ ਕਰਦੀ ਹੈ।
ਮੈਂ ਸਾਹਿਬ, ਇੱਕ ਸਵਾਲ ਮੇਰਾ ਹੋਰ, ਇਹ ਆਪਣੀ ਨਾਸਿਕਾ ਪੰਚਕਰਮਾ ਤੇ ਜਿਹੜਾ ਇਹ ਅਰੋਗਿਅਮ ਅਵਲੇਹ ਦਵਾਈ ਹੈ, ਇਹ ਕਿੰਨੇ ਦਿਨਾਂ ਚ ਅਸਰ ਕਰਨਾ ਸ਼ੁਰੂ ਕਰ ਦਿੰਦੀ ਹੈ?
ਸਰ, ਜਿਹੜੀ ਇਹ ਦਵਾਈ ਸਾਡੀ ਹੈ, ਇਹ ਤੁਹਾਨੂੰ ਪਹਿਲੇ ਦਿਨ ਤੋਂ ਹੀ ਅਸਰ ਦਿਖਾਉਣਾ ਸ਼ੁਰੂ ਕਰ ਦੇਵੇਗੀ।
ਅੱਛਾ ਜੀ, ਠੀਕ ਹੈ। ਮਤਲਬ ਇਹਦੇ ਰਿਜ਼ਲਟ ਆਪਾਂ ਨੂੰ ਪਹਿਲੇ ਦਿਨ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ,
ਹਾਂਜੀ, ਪਹਿਲੇ ਦਿਨ ਤੋਂ ਸਟਾਰਟ ਸ਼ੁਰੂ, ਹਾਂਜੀ, ਪਹਿਲੇ ਦਿਨ ਤੋਂ ਦੇਖਣੇ ਤੁਹਾਨੂੰ ਸ਼ੁਰੂ ਹੋ ਜਾਣਗੇ।
ਠੀਕ ਹੈ। ਸਾਹਿਬ, ਕੀ ਇਹ ਜਿਹੜੀ ਦਵਾਈ ਹੈ ਆਪਾਂ ਛੋਟੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ?
ਜੀ ਹਾਂਜੀ ਸਰ, ਇਹ ਆਪਣੀ ਦਵਾਈ ਜਿਹੜੀ ਹੈਗੀ ਆ, ਇਹ 2 ਸਾਲ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਯਾਨੀ ਕਿ ਦਿੱਤੀ ਜਾ ਸਕਦੀ ਹੈ।
ਜੀ ਜੀ ਜੀ
ਹਾਂਜੀ, ਇਸ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਇਹਦੇ ਨਾਲ ਇੱਕ ਕੁਐਸਚਨ ਮੇਰਾ ਹੋਰ ਹੈ, ਸਵਾਲ ਇੱਕ ਤੁਹਾਨੂੰ ਹੋਰ ਹੈ। ਕੀ ਇਹ ਦਵਾਈ ਸ਼ੂਗਰ ਵਾਲੇ ਪੇਸ਼ੈਂਟ, ਦਮੇ ਅਸਥਮੇ ਵਾਲੇ ਪੇਸ਼ੈਂਟ ਜਾਂ ਸ਼ੂਗਰ ਤੇ ਦਮਾ ਜਿਨ੍ਹਾਂ ਨੂੰ ਇਕੱਠਾ ਹੋਵੇ, ਕੀ ਇਹ ਉਹ ਪੇਸ਼ੈਂਟ ਵੀ ਲੈ ਸਕਦੇ ਹਨ?
ਜੀ ਸਰ, ਇਹ ਲੈ ਸਕਦੇ ਆ। ਜਿਹੜੇ ਯਾਨੀ ਕਿ ਸ਼ੂਗਰ ਵਾਲੇ ਪੇਸ਼ੈਂਟ ਆ, ਜੇ ਉਹਨਾਂ ਨੂੰ ਨਾਲ ਦਮਾ ਹੈ ਤਾਂ ਜ਼ਰੂਰ ਯੂਜ਼ ਕਰ ਸਕਦੇ ਆ ਸਾਡੀ ਮੈਡੀਸਨ।
ਇਹਦਾ ਸਾਈਡ ਇਫੈਕਟ ਨਹੀਂ ਹੋਏਗਾ ਕੋਈ, ਹੈ ਨਾ ਜੀ?
ਨਹੀਂ ਸਰ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਸਰ। ਪਿਓਰ ਆਯੁਰਵੈਦਿਕ ਵਿਧੀਆਂ ਨਾਲ ਤਿਆਰ ਕੀਤੀ ਗਈ ਹੈ ਜੀ।
ਇੱਕ ਸਵਾਲ ਮੇਰਾ ਜਿਹੜਾ ਮੇਰੇ ਆਪਣੇ ਮਨ ਦਾ ਸਵਾਲ ਹੈ, ਕਿਉਂਕਿ ਮੈਂ ਨਹੀਂ, ਉਹ ਲੋਕ ਵੀ ਪੁੱਛ ਸਕਦੇ ਆ ਤੁਹਾਨੂੰ, ਵੀ ਇਸ ਦਵਾਈ ਦੇ ਵਿੱਚ ਕੋਈ ਕੈਮੀਕਲ ਤਾਂ ਨਹੀਂ ਮਿਲਾਇਆ ਹੋਇਆ ਜੀ?
ਨਹੀਂ ਸਰ, ਇਹਦੇ ਵਿੱਚ ਮੈਂ ਦਾਅਵਾ ਕਰਦਾ ਕਿ ਇਹਦੇ ਵਿੱਚ 1% ਵੀ ਕੈਮੀਕਲ ਨਹੀਂ ਪਾਇਆ ਅਸੀਂ। ਇਹ ਪਿਓਰ ਆਯੁਰਵੈਦਿਕ ਵਿਧੀਆਂ ਨਾਲ ਤਿਆਰ ਕੀਤੀ ਗਈ ਦਵਾਈ ਹੈ।
ਜੀ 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 ਜੀ
ਜੇ ਮੇਰਾ ਕੋਈ ਵੀ ਵੀਰ, ਭੈਣ, ਬਜ਼ੁਰਗ ਇਸ ਬਿਮਾਰੀ ਨਾਲ ਜੂਝ ਰਿਹਾ ਹੈ ਤਾਂ ਇੱਕ ਵਾਰ ਜ਼ਰੂਰ ਤੁਸੀਂ ਇਹ ਯੂਜ਼ ਕਰਕੇ ਦੇਖੋ, ਤੁਹਾਨੂੰ 100% ਰਿਜ਼ਲਟ ਮਿਲੇਗਾ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਲਾਸਟ ਮੇਰਾ ਤੁਹਾਨੂੰ ਇੱਕ ਸਵਾਲ ਹੋਰ ਹੋਏਗਾ, ਇਹ ਮੈਡੀਸਨ ਲੈਣ ਲਈ ਆਪਾਂ ਨੂੰ ਪ੍ਰੋਪਰ ਕਿਹੜੇ ਐਡਰੈਸ ਤੇ ਆਉਣਾ ਪਏਗਾ ਜੀ?
ਨਹੀਂ ਸਰ, ਤੁਹਾਨੂੰ Dr. Dass Naturopathy and Yoga Centre, Khera Road, Phagwara ਵਿਖੇ ਆਉਣਾ ਪਏਗਾ। ਇਹ ਬੱਸ ਸਟੈਂਡ ਤੋਂ ਪੈਦਲ 5 ਮਿੰਟ ਕੁ ਦਾ ਰਸਤਾ ਹੈ ਸਾਡੇ ਕਲੀਨਿਕ ਦਾ ਤੇ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ। ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਸਾਡਾ ਇਹਦੇ ਤੇ COD ਵੀ ਅਵੇਲੇਬਲ ਹੈ ਜੀ।
ਠੀਕ ਹੈ ਸਰ ਜੀ। ਸਰ, ਤੁਹਾਡਾ ਡਾਕਟਰ ਸਾਹਿਬ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਵਧੀਆ ਜਾਣਕਾਰੀ ਲੋਕਾਂ ਨੂੰ ਦਿੱਤੀ। ਸੋ ਮੇਰੀ ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਤੁਸੀਂ ਇਸ ਪ੍ਰੋਬਲਮ ਨਾਲ ਜੂਝ ਰਹੇ ਹੋ, ਤਾਂ ਉਹ ਸਾਰੇ ਦਾਸ ਨੈਚੁਰੋਪੈਥੀ ਆਯੁਰਵੈਦਿਕ ਸੈਂਟਰ ਤੇ Khera Road Phagwara ਵਿਖੇ ਪਹੁੰਚੋ। ਪਹੁੰਚ ਕੇ ਇਹ ਦਵਾਈ ਨੂੰ ਯੂਜ਼ ਕਰੋ, ਲਓ ਤੇ ਆਪਣੀਆਂ ਬਿਮਾਰੀਆਂ ਤੋਂ ਨਿਜਾਤ ਪਾਓ। ਧੰਨਵਾਦ।
ਧੰਨਵਾਦ ਸਰ।